ਕਾਂਗਰਸੀਆਂ ਉੱਤੇ ਸੱਤਾ ਦਾ ਜਨੂੰਨ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇੱਕ ਪਾਸੇ ਜਿੱਥੇ ਕਾਂਗਰਸੀ ਹਾਈਕਮਾਨ ਵੀਆਈਪੀ ਕਲਚਰ ਨੂੰ ਜੜ੍ਹੋਂ ਪੁੱਟਣ ਦੀਆਂ ਕੋਸ਼ਿਸ਼ਾਂ ਕਰਨ ਦਾ ਦਾਅਵਾ ਕਰ ਰਹੀ ਏ, ਉਧਰ ਹੀ ਦੂਜੇ ਪਾਸੇ ਕਾਂਗਰਸੀ ਆਗੂ ਸਭ ਕੀਤੀ ਕਰਾਈ ਖੂਹ ਵਿੱਚ ਪਾਉਣ ਦਾ ਕੰਮ ਕਰ ਰਹੇ ਨੇ। ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੋਂ ਦੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਕਾਂਗਰਸੀ ਜ਼ਿਲ੍ਹਾ ਪ੍ਰਧਾਨ ਚਮਕੌਰ ਸਿੰਘ ਢੀਂਡਸਾ ਉੱਤੇ ਹਸਪਤਾਲ ਵਿੱਚ ਬਦਸਲੂਕੀ ਕਰਨ ਦੇ ਦੋਸ਼ ਮੜ੍ਹੇ ਨੇ। ਦਰਅਸਲ ਚਮਕੌਰ ਸਿੰਘ ਕਿਸੇ ਲੜਾਈ ਦੀ ਘਟਨਾ ਦੇ ਸੰਬੰਧ ਵਿੱਚ ਸਿਵਲ ਹਸਪਤਾਲ ਫਿਰੋਜ਼ਪੁਰ ਆਏ ਸਨ, ਜਿੱਥੇ ਸਾਰੀਆਂ ਕੁਰਸੀਆਂ ਤੇ ਲੋਕ ਬੈਠੇ ਹੋਏ ਸਨ ਤੇ ਢੀਂਡਸਾ ਨੂੰ ਬੈਠਣ ਲਈ ਸਟੂਲ ਦੇ ਦਿੱਤਾ ਗਿਆ। ਬਸ ਇੰਨੇ ਨੂੰ ਹੀ ਕਾਂਗਰਸੀ ਲੀਡਰ ਨੂੰ ਤਾਪ ਚੜ੍ਹ ਗਿਆ ਤੇ ਉਹਨਾਂ ਨੇ ਹਸਪਤਾਲ ਸਟਾਫ ਨਾਲ ਬਦਸਲੂਕੀ ਕਰਨੀ ਸ਼ੁਰੂ ਕਰ ਦਿੱਤੀ। ਇਹ ਸਾਰੀ ਵਾਰਦਾਤ ਹਸਪਤਾਲ ਦੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਡਾਕਟਰਾਂ ਵੱਲੋਂ ਚਮਕੌਰ ਸਿੰਘ ਢੀਂਡਸਾ ਦੀ ਇਸ ਬਦਸਲੂਕੀ ਤੋਂ ਬਾਅਦ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਨਾਲ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੀਸੀਟੀਵੀ ਫੁਟੇਜ ਨੂੰ ਲੈ ਕੇ ਡਾਕਟਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰ ਚਮਕੌਰ ਸਿੰਘ ਤੇ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸ਼ਾਮੀ ਸੱਤ ਕੁ ਵਜੇ ਦੀ ਗੱਲ ਹੈ ਜੀ, ਕੋਈ ਮਰੀਜ਼ ਆਇਆ ਸੀਗਾ। ਉਸ ਤੋਂ ਮਗਰੋਂ ਇੱਕ ਚਮਕੌਰ ਸਿੰਘ ਨਾਮ ਦਾ ਵਿਅਕਤੀ ਆਇਆ, ਆਪਣੇ ਆਪ ਨੂੰ ਕਹਿੰਦਾ ਕਿ ਮੈਂ ਐਮਐਲਏ ਤੋਂ ਉੱਤੇ ਲੈਵਲ ਦਾ ਬੰਦਾ ਹਾਂ। ਉਹਨੂੰ ਬੈਠਣ ਲਈ ਜਦੋਂ ਸਾਰੀਆਂ ਕੁਰਸੀਆਂ ਭਰੀਆਂ ਹੋਈਆਂ, ਸਾਰੇ ਡਾਕਟਰ ਬੈਠੇ ਹੋਏ ਸੀ, ਇੱਕ ਸਟੂਲ ਖਾਲੀ ਸੀ, ਉਹਨਾਂ ਨੂੰ ਬੈਠਣ ਲਈ ਕਿਹਾ ਗਿਆ ਤਾਂ ਉਹ ਤੋਂ ਭੜਕ ਗਏ। ਉਹ ਕਹਿੰਦੇ ਮੈਂ ਐਮਐਲਏ ਲੈਵਲ ਦਾ ਬੰਦਾ ਹਾਂ, ਤੁਸੀਂ ਸਟੂਲ ਤੇ ਬੈਠੋ, ਮੈਂ ਤੁਹਾਡੀ ਕੁਰਸੀ ਤੇ ਬੈਠਣਾ ਹੈ। ਇਸ ਤੋਂ ਹੀ ਉਹਨਾਂ ਨੇ ਫਿਰ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਲੇਡੀ ਡਾਕਟਰ ਨੂੰ ਵੀ ਗਾਲਾਂ ਕੱਢੀਆਂ, ਹਰਾਮਜ਼ਾਦਾ ਤੱਕ ਵਰਡ ਯੂਜ਼ ਕੀਤੇ ਸਾਡੇ ਨਾਲ। ਸਾਨੂੰ ਕਿਹਾ ਤੁਹਾਨੂੰ ਬਾਹਰ ਕੱਢ ਕੇ ਛਿੱਤਰ ਫੇਰਾਂਗੇ, ਤੁਹਾਡੀ ਪਠਾਨਕੋਟ ਸਵੇਰੇ ਹੀ ਬਦਲੀ ਕਰਾਵਾਂਗਾ। ਇਸ ਹਾਲਾਤ 'ਚ ਆਪਾਂ ਡਿਊਟੀ ਨਹੀਂ ਕਰ ਸਕਦੇ ਐਮਰਜੈਂਸੀ, ਆਪਾਂ ਐਮਰਜੈਂਸੀ ਸੇਵਾਵਾਂ ਬੰਦ ਕਰ ਰਹੇ ਜਿੰਨੀ ਦੇਰ ਤੱਕ ਸਾਡਾ ਕਾਰਵਾਈ ਨਹੀਂ ਹੁੰਦੀ ਕੋਈ। ਚਮਕੌਰ ਸਿੰਘ ਹੈ ਜੀ, ਆਪਣੇ ਆਪ ਨੂੰ ਪ੍ਰੈਜ਼ੀਡੈਂਟ ਦੱਸਦਾ ਕਾਂਗਰਸ ਦਾ।
ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਕੋਲੋਂ ਐਸਐਸਪੀ ਸਾਹਿਬ ਨੂੰ ਮਿਲਣ ਚੱਲੇ ਹਾਂ, ਉਸ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਬੰਦ ਕਰਨ ਲੱਗੇ ਹਾਂ। ਉਸ ਤੋਂ ਬਾਅਦ ਉਹਨਾਂ ਦੇ ਸਖਤ ਸਰਕਾਰੀ ਡਿਊਟੀ 'ਚ ਇੰਟਰਫਰੈਂਸ ਕਰ ਰਹੇ ਆ ਕੇ, ਅਸੀਂ ਇਸ ਹਾਲਾਤ 'ਚ ਡਿਊਟੀ ਨਹੀਂ ਕਰ ਸਕਦੇ ਐਮਰਜੈਂਸੀ।